ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਸਾਉਣ ਦਾ ਮਹੀਨਾ ਚੱਲ ਰਿਹਾ ਹੈ। ਆਯੁਰਵੇਦ ਦੇ ਵਿੱਚ ਇਸ ਮਹੀਨੇ ਦਾ ਖਾਸ ਜ਼ਿਕਰ ਹੈ ਤੇ ਖਾਸ ਮਹੱਤਵ ਵੀ, ਕਿਉਂਕਿ ਸਾਉਣ ਦੇ ਮਹੀਨੇ ਸਾਡਾ ਸਰੀਰ ਨਵਾਂ ਲਹੂ ਬਣਾਉਂਦਾ ਹੈ। ਇਸ ਤਰੀ ਆਯੁਰਵੇਦ ਇਸ ਤਰੀਕੇ ਮੰਨਦਾ ਹੈ ਤੇ ਨਵੇਂ ਬਣੇ ਹੋਏ ਲਹੂ ਨੂੰ ਜੇਕਰ ਚੰਗੀਆਂ ਚੀਜ਼ਾਂ, ਖੁਰਾਕਾਂ ਦਿੱਤੀਆਂ ਜਾਣ ਤਾਂ ਤੁਹਾਡੀਆਂ ਮਾੜੀਆਂ ਆਦਤਾਂ ਛੁੱਟ ਸਕਦੀਆਂ ਨੇ ਤੇ ਤੁਹਾਡਾ ਸਰੀਰ ਚੜ੍ਹਦੀ ਕਲਾ 'ਚ ਹੋ ਸਕਦਾ ਹੈ। ਸਾਉਣ ਮਹੀਨੇ ਦੀ ਕੀ ਖਾਸੀਅਤ ਹੈ, ਬਾਈ ਕੋਲੋਂ ਸਮਝਦੇ ਹਾਂ। ਬਾਈ ਸਿਮਰਨਪ੍ਰੀਤ ਸਾਡੇ ਨਾਲ ਨੇ। ਵੈਸੇ ਤਾਂ ਮੈਂ ਹੀ ਦੱਸਤੀ ਖਾਸੀਅਤ ਜੀ। ਹੋਰ ਸਿਹਤਾਂ ਕਿਵੇਂ, ਠੀਕ ਠਾਕ ਨੇ ਜੀ?
ਹਾਂਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ। ਤੇ
ਸਾਉਣ ਦਾ ਮਹੀਨਾ ਆਯੁਰਵੇਦ ਬਹੁਤ ਵਧੀਆ ਮੰਨਦਾ ਹੈਗਾ, ਕਿਉਂ?
ਉਹਦੇ ਇਹਦੇ ਵਿੱਚ ਜੀ ਮੁੱਢਲਾ ਕਾਰਨ ਆ ਕਿ ਬਨਸਪਤੀ ਨਵੇਂ ਸਿਰੋਂ ਮਤਲਬ ਕਿ ਮੇਘ ਵਰਸਦਾ ਅਤੇ ਧਰਤੀ ਸ਼ਾਂਤ ਹੁੰਦੀ ਹੈ ਅਤੇ ਉਹ ਆਪਣੇ ਨਵੇਂ ਰਸ ਉਜਾਗਰ ਕਰਦੀ ਆ।
ਹੂੰ
ਅਤੇ ਆਯੁਰਵੇਦ ਸਾਰਾ ਰਸ 'ਤੇ ਚੱਲਦਾ ਬੂਟੀਆਂ 'ਤੇ, ਹੈ ਨਾ ਜੀ।
ਹੂੰ
ਅਤੇ ਉਹਦੇ ਵਿੱਚ ਬੂਟੀਆਂ ਤੋੜੀਆਂ ਤਾਂ ਨਹੀਂ ਜਾਂਦੀਆਂ, ਲੇਕਿਨ ਇਸ ਰੁੱਤੇ ਪੱਕਦੀਆਂ ਨੇ, ਵਧੀਆ ਗਰੋ ਹੁੰਦੀਆਂ ਨੇ। ਅਤੇ ਇੱਕ ਵੱਡਾ ਕਾਰਨ ਹੈ ਕਿ ਇਸ ਰੁੱਤ ਦੇ ਵਿੱਚ ਲਹੂ ਜਿਹੜਾ ਵਾ ਉਹ ਬਦਲਦਾ ਜੀ।
ਹੂੰ
ਮਤਲਬ ਕਿ ਇਸ ਰੁੱਤੇ ਹਰ ਵਾਰੀ ਤੁਸੀਂ ਕੁਛ ਖਾਓ ਨਾ ਖਾਓ, ਤੁਹਾਡਾ ਜਿਹੜਾ ਲਹੂ ਆ ਨਵੇਂ ਸਿਰਿਓਂ ਮਤਲਬ ਕਿ ਇੱਕ ਨਵੀਂ ਰਫਤਾਰ ਫੜਦਾ ਅਗਲੇ ਸਾਲ ਵਾਸਤੇ।
ਹੂੰ
ਇਹ ਦੋ ਰਿਤੂਆਂ ਹੁੰਦੀਆਂ ਨੇ, ਇੱਕ ਬਸੰਤ ਅਤੇ ਇੱਕ ਸਾਉਣ, ਠੀਕ ਆ ਜੀ।
ਜੀ
ਅਤੇ ਸਾਉਣ ਜਿਹੜੀ ਜ਼ਿਆਦਾ ਇੰਪੋਰਟੈਂਟ ਹੁੰਦੀ ਆ। ਸਾਉਣ ਦੇ ਵਿੱਚ ਕੀ ਆ ਕਿ ਜੇ ਤੁਸੀਂ ਇਸ ਇਸ ਸਾਉਣ ਦੇ ਵਿੱਚ ਕੋਈ ਨਸ਼ਾ ਕਰੋਗੇ, ਉਹ ਨਸ਼ਾ ਤੁਹਾਨੂੰ ਬਹੁਤ ਛੇਤੀ ਲੱਗੂਗਾ।
ਹੂੰ ਹੂੰ
ਜਿਹੜਾ ਨਸ਼ਾ ਬੰਦਾ ਆਦੀ ਕਈ ਸਮੇਂ ਬਾਅਦ ਹੁੰਦਾ, ਸਾਉਣ ਦੇ ਵਿੱਚ ਕੁਛ ਦਿਨਾਂ 'ਚ ਝੱਟ ਪਲਾਂ 'ਚ ਹੀ ਉਹ ਆਦੀ ਹੋ ਜਾਂਦਾ, ਕੁਛ ਦਿਨਾਂ ਦੇ ਵਿੱਚ ਹੀ।
ਜੀ ਹੂੰ
ਅਤੇ ਜੇ ਨਸ਼ਾ ਛੱਡਣਾ ਵਾ ਤਾਂ ਤਾਂ ਵੀ ਸਾਉਣ ਦੇ ਵਿੱਚ ਹੀ ਛੱਡਿਆ ਜਾਂਦਾ, ਕਿਉਂਕਿ ਖੂਨ ਬਦਲਦਾ।
ਜੀ ਹੂੰ
ਜਿਹੜਾ ਬਹੁਤ ਦੀਰਘ ਨਸ਼ਾ ਕਰਦਾ, ਤੰਗ ਤਾਂ ਚਲੋ ਹੁੰਦਾ ਉਹ, ਪਰ ਸਾਉਣ ਮਹੀਨਾ ਉਹਦੀ ਸਪੋਰਟ ਕਰ ਦਿੰਦਾ ਬਾਕੀ ਰੁੱਤਾਂ ਨਾਲੋਂ।
ਜੀ
ਸਾਉਣ ਸਪੋਰਟ ਕਰ ਦਿੰਦਾ ਉਹਦੀ। ਉਹਦੇ ਵਿੱਚ ਕੀ ਆ ਕਿ ਜਿਹੜਾ ਨਸ਼ਈ ਬੰਦਾ ਉਹ ਸਾਉਣ ਦੇ ਮਹੀਨੇ ਵਿੱਚ ਕੁਝ ਖੁਰਾਕ ਨੂੰ ਬਦਲੇ ਅਤੇ ਨਸ਼ਾ ਘਟਾਵੇ, ਬੰਦ ਕਰੇ, ਨਸ਼ਾ ਘਟਾਵੇ ਨਾ, ਬੰਦ ਕਰੇ ਇੱਕੋ ਦਮ, ਅਤੇ ਖੁਰਾਕ ਬਦਲੇ ਅਤੇ ਮੀਂਹ 'ਚ ਨਹਾਉਂਦਾ ਰਹੇ, ਅਤੇ ਤੋੜ ਘੱਟ ਜਾਂਦੀ ਆ ਸਰੀਰ ਦੀ।
ਹੂੰ ਹੂੰ ਹੂੰ
ਇਹ ਪੁਰਾਣਾ ਢੰਗ ਹੈ।
ਜੀ
ਹਾਂ, ਜਿਹੜਾ ਬੰਦਾ ਸ਼ਰਾਬੀ ਪੂਰਾ ਸਾਉਣ, ਜਾਂ ਕਹਿ ਲਓ ਸ਼ਰਾਬੀ ਨਹੀਂ, ਮੇਰੇ ਕਹਿਣ ਦਾ ਭਾਵ ਕਿ ਨਸ਼ਈ, ਹਾਂ ਨਸ਼ਈ ਕਿਸੇ ਤਰ੍ਹਾਂ ਦਾ ਕੋਈ ਅਮਲ ਕਰਦਾ ਹੈ, ਅਗਰ ਉਹ ਪੂਰਾ ਸਾਉਣ ਮਹੀਨਾ ਮਤਲਬ ਕਿ ਜਿੰਨੇ ਮੀਂਹ ਪੈਣ ਸਾਰੇ ਨਹਾ ਲਵੇ, ਅਤੇ ਆਂਦੇ ਵੀ ਉਹ ਬੰਦਾ ਰਿਕਵਰ ਹੋ ਜਾਂਦਾ, ਵੀ ਜਿੰਨੇ ਮੀਂਹ ਪੈਣ ਸਾਰੇ 'ਚ ਨਹਾ ਲਵੇ, ਹੈ ਨਾ ਜੀ।
ਹੂੰ ਠੀਕ ਹੈ।
ਅਤੇ ਅੱਜ ਚਾਰ ਸਾਉਣ ਹੋ ਗਈ ਆ, ਸਾਉਣ ਚੜ੍ਹਿਆ ਵਾ, ਅਤੇ ਮੀਂਹ ਤਾਂ ਚਲੋ ਆਪਣੇ ਬੜੇ ਚਿਰ ਤੋਂ ਪਿਛਲੇ ਡੇਢ ਮਹੀ ਮਹੀਨੇ ਤੋਂ ਸਾਉਣ ਬਣਿਆ ਪਿਆ ਵਾ, ਹਾੜ੍ਹ ਦੇ ਵਿੱਚ ਹੀ ਸਾਉਣ ਬਣ ਗਿਆ ਸੀ, ਅਤੇ ਹੁਣ ਰੁੱਤ ਆਈ ਹੈ ਅਤੇ ਬੱਦਲ ਉੱਦਾਂ ਹੋਏ ਨੇ, ਮੀਂਹ ਪੈ ਰਿਹਾ। ਅਤੇ ਹੁਣ ਅਸੀਂ ਖੁਰਾਕ ਇਸ ਤਰੀਕੇ ਦੀ ਬਣਾਈ ਦੀ ਆ ਨਬਜ਼ ਦੇਖ ਕੇ ਜੀ ਅਲੱਗ ਅਲੱਗ, ਕਿ ਜਿਨ੍ਹਾਂ ਦੀ ਵੀ ਕੋਈ ਵੈਸੇ ਹੀ ਲਹੂ ਦੇ, ਜ਼ਰੂਰੀ ਨਹੀਂ ਵੀ ਨਸ਼ਾ ਹੀ, ਕਈ ਵਾਰ ਲਹੂ ਗੰਦਾ ਹੁੰਦਾ ਵੈਸੇ, ਮਤਲਬ ਕਿ ਉਹ ਟੋਕਸਿਕ ਹੁੰਦਾ ਲਹੂ ਬਣਿਆ ਹੁੰਦਾ, ਲਹੂ ਬਦਲਣ ਦੀ ਲੋੜ ਹੁੰਦੀ ਆ, ਜਾਂ ਉਹਨੂੰ ਕਹਿੰਦੇ ਆ ਡੀਟੋਕਸੀ ਕਰਨ ਦੀ ਲੋੜ ਹੁੰਦੀ ਆ, ਸਾਫ਼ ਕਰਨ ਦੀ ਲੋੜ ਹੁੰਦੀ ਹੈ।
ਹੂੰ ਹੂੰ
ਅਤੇ ਲਹੂ ਵਧੀਆ ਹੋਰ ਬਣੇ, ਜ਼ਿਆਦਾ ਮਾਤਰਾ 'ਚ ਵੀ ਬਣ ਜਾਵੇ, ਵਧੀਆ ਪਤਲਾ ਬਣੇ ਅਤੇ ਜ਼ਿਆਦਾ ਮਾਤਰਾ 'ਚ ਵਧੀਆ ਬਣੇ, ਵੀ ਜਿਹੜਾ ਅਗਾਂਹ ਸਾਰਾ ਸਿਆਲ ਚੱਲਣਾ।
ਚਿਹਰੇ ਤੇ ਨੂਰ ਵੀ ਦਿਸ।
ਹਾਂ, ਬੰਦਾ ਮਤਲਬ ਕਿ ਦਗ ਦਗ ਕਰਦਾ ਰਹੇ, ਕਿਉਂਕਿ ਮਰਦਾਂ ਦਾ ਤਾਂ ਲਹੂ ਨਾਲ ਹੀ ਲੈਣਾ ਦੇਣਾ ਹੈ ਜੀ।
ਠੀਕ ਹੈ ਨਾ, ਲਹੂ ਭਰ ਕੇ ਚਾਹੀਦਾ ਸਰੀਰ ਦੇ ਵਿੱਚ, ਬੜੀ ਥਾਈਂ ਯੂਜ਼ ਹੁੰਦਾ। ਠੀਕ ਆ, ਅੱਜ ਕੱਲ੍ਹ ਤਾਂ ਵੈਸੇ ਬੰਦੇ ਮਤਲਬ ਕਿ ਉਹਨੂੰ ਕੀ ਕਹਿੰਦੇ ਆ, ਕੰਮ ਇੱਦਾਂ ਦੇ ਕਰਦੇ ਨੇ, ਦਿਮਾਗੀ ਸਟ੍ਰੈਸ ਜ਼ਿਆਦਾ ਰਹਿੰਦਾ ਹੈ ਨਾ, ਅਤੇ ਲਹੂ ਪਤਲਾ ਹੋਵੇ ਅਤੇ ਖੁਸ਼ ਰਹੇ ਬੰਦਾ, ਠੀਕ ਆ ਨਾ। ਅਤੇ ਉਹਦੇ ਵਾਸਤੇ ਇੱਦਾਂ ਵੀ ਖੁਰਾਕ ਬਣਾਈ ਦੀ ਹੈ। ਆਹ ਸਾਉਣ ਸਾਉਣ ਜੇ ਬੰਦਾ ਛਕ ਲਵੇ ਅਤੇ ਕਈਆਂ ਦੇ ਅਮਲ ਦੂਰ ਹੋ ਜਾਂਦੇ ਆ, ਅਤੇ ਬਾਕੀ ਇੱਕ ਖੂਨ ਬਣਦਾ ਵਧੀਆ ਵੀ ਸਾਰਾ ਸਾਲ ਚੱਲਦਾ ਜੀ, ਇਹ ਹੈ।
ਕਿਉਂਕਿ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਤੁਹਾਡੇ ਕੋਲੇ, ਤੁਸੀਂ ਦੱਸ ਰਹੇ ਹੋ ਸਾਉਣ ਦੇ ਮਹੀਨੇ ਨਬਜ਼ ਦੇਖਦੇ ਹੋ ਤੁਸੀਂ, ਤਸੀਰ ਦੇ ਹਿਸਾਬ ਦੇ ਨਾਲ ਉਹਨੂੰ ਦਵਾਈ ਦਿੰਦੇ ਹੋ ਤੇ ਮਹੀਨਾ ਸਪੋਰਟ ਕਰਦਾ ਹੈ, ਕਿਉਂਕਿ ਲਹੂ ਨਵਾਂ ਬਣਨਾ ਹੁੰਦਾ ਤੇ ਬੰਦਾ ਜਿਹੜਾ ਤਗੜਾ ਹੁੰਦਾ।
ਹਾਂ, ਖੁਰਾਕ ਬਣ ਹਾਂ
ਜੇ ਕਿਸੇ ਦਾ ਆਮ ਵਾਲਾ ਅਮਲ ਛਡਾਇਆ ਜਾਊਗਾ, ਜੇ ਕੋਈ Detox ਕਰਨਾ ਚਾਹੁੰਦਾ ਸਰੀਰ ਨੂੰ, ਸਰੀਰ Detox ਹੁੰਦਾ ਤੇ ਚਿਹਰੇ ਤੋਂ ਹੀ ਝਲਕ ਜਾਂਦਾ ਵੀ ਬੰਦੇ ਦੇ ਨੂਰ ਆ ਜਾਂਦਾ ਚਿਹਰੇ ਤੇ।
ਹਾਂਜੀ ਹਾਂ ਹਾਂ ਜੀ ਜੀ। ਇੱਕ ਇਹ ਹੁੰਦਾ ਕਿ ਉਹ ਖੁਰਾਕ ਤਕਰੀਬਨ ਇੱਕ ਹੀ ਹੁੰਦੀ ਆ, ਉਹਦਾ ਥੋੜ੍ਹਾ ਕੁੱਤਾ ਥੱਲਾ ਹੁੰਦਾ ਜੀ ਨਬਜ਼ ਦੇ ਹਿਸਾਬ ਨਾਲ। ਕਈ ਵਾਰ ਖੁਰਾਕ ਵਧਾਉਣੀ ਪੈਂਦੀ ਆ, ਕਈ ਵਾਰ ਘਟਾਉਣੀ ਪੈਂਦੀ ਆ, ਜਾਂ ਕਈ ਵਾਰ ਕੁਛ ਇੱਕ ਅੱਧੀ ਚੀਜ਼ ਹਲਕੀ ਜਿਹੀ ਵਿੱਚ ਐਡ ਕਰਨੀ ਪੈਂਦੀ ਆ। ਮੁੱਢਲੀ ਖੁਰਾਕ ਇੱਕ ਹੀ ਹੁੰਦੀ ਆ, ਅਤੇ ਉਹ ਖੁਰਾਕ ਦਾ ਇੱਦਾਂ ਵੀ ਜਿੰਨਾ ਚਿਰ ਉਹ ਖੁਰਾਕ ਖਾਣੀ ਆ, ਉਨਾ ਚਿਰ ਸਰੀਰ ਥੋੜ੍ਹਾ ਕੱਚਾ ਰਹਿੰਦਾ। ਉਹਦਾ ਚੱਕਰ ਇਹ ਆ, ਕਿਉਂਕਿ ਉਹ ਖੂਨ ਫਿਰ ਬੜੇ ਤਰੀਕੇ ਦੇ ਨਾਲ ਉਹ ਉਹ ਸਰੀਰ ਨੂੰ ਸਾਫ਼ ਕਰਦਾ, ਅਤੇ ਉਹ ਇਹਦਾ ਇੱਦਾਂ ਕਿ ਜਿੰਨੇ ਕੁ ਦਿਨ ਖਾਣੀ ਥੋੜ੍ਹੇ ਦਿਨ ਹੀ ਹੁੰਦੀ ਆ ਉਹ, ਅਤੇ ਉਨੇ ਦਿਨ ਸਰੀਰ ਕੱਚਾ ਰਹਿੰਦਾ ਅਤੇ ਨੀਂਦਰ ਅੱਛੀ ਆਉਂਦੀ ਆ, ਨੀਂਦਰ ਬਹੁਤ ਗਹਿਰੀ ਆਉਂਦੀ ਆ। ਅਤੇ ਉਸ ਤੋਂ ਬਾਅਦ ਜਦੋਂ ਖੁਰਾਕ ਤੁਹਾਡੀ ਬੰਦ ਹੋ ਜਾਂਦੀ ਆ, ਅਤੇ ਉਹਦੇ ਚੌਹਾਂ ਪੰਜਾਂ ਦਿਨਾਂ ਦੇ ਵਿੱਚ ਹੀ ਸਰੀਰ ਦੁਬਾਰਾ ਮਤਲਬ ਕਿ ਕਹਿ ਲਓ ਰੀਬਿਲਟ ਹੋ ਜਾਂਦਾ, ਰੀਬਿਲਡ ਹੋ ਜਾਂਦਾ ਪੂਰਾ, ਉਹ ਆਪਣੀ ਹੱਡੀ ਮਜ਼ਬੂਤ ਕਰ ਜਾਂਦਾ, ਹੱਡੀ ਮਜ਼ਬੂਤ ਹੁੰਦੀ ਹੈ ਜੀ, ਅਤੇ ਹੋਰ ਕਈ ਫਾਇਦੇ ਹੋ ਜਾਂਦੇ ਆ ਜੀ। ਹਾਂਜੀ।
ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਸਾਨੂੰ <laughs> ਇੰਨੀ ਸੋਹਣੀ ਜਾਣਕਾਰੀ ਦਿੱਤੀ।
ਆਹ ਸਾਉਣ ਦਾ ਮਹੀਨਾ ਵਾ, ਇਹ ਸੀਜ਼ਨਲੀ ਖੁਰਾਕ ਹੁੰਦੀ ਆ ਅਤੇ ਲੈ ਲੈਣੀ ਚਾਹੀਦੀ ਹੈ। ਹਾਂਜੀ।
ਸੋ ਬਾਈ ਸਿਮਰਨਪ੍ਰੀਤ ਜੀ ਦੱਸ ਰਹੇ ਸੀ ਇਸ ਜਿਹੜਾ ਸਾਉਣ ਦਾ ਮਹੀਨਾ ਚੱਲ ਰਿਹਾ ਇਹਦਾ ਮਹੱਤਵ ਕੀ ਹੈ, ਸਾਡੇ ਸਰੀਰ ਦੇ ਵਿੱਚ ਕਿਵੇਂ ਜਾਨ ਫੂਕੀ ਜਾ ਸਕਦੀ ਜੇ ਤੁਹਾਡਾ ਸਰੀਰ ਥੱਕਿਆ ਜਿਹਾ ਰਹਿੰਦਾ ਹੈ, ਤੁਸੀਂ ਸੁੱਤੇ ਹੀ ਰਹਿੰਦੇ ਹੋ, ਜਾਗਣ ਨੂੰ ਜੀਅ ਨਹੀਂ ਕਰਦਾ, ਤਾਂ ਇਹ ਮਹੀਨੇ ਤੁਸੀਂ ਆਯੁਰਵੇਦ ਦਾ ਸਹਾਰਾ ਲੈ ਕੇ ਰੀਚਾਰਜ ਹੋ ਸਕਦੇ ਹੋ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।